6 ਤਰੀਕ ਨੂੰ ਰੰਜੀਤ ਐਵੇਨਿਊ ਦੇ ਵਿੱਚ ਡਕੈਤੀ ਦੀ ਬੰਦਾ ਇੰਟੈਂਸ਼ਨ ਨਾਲ 5-6 ਲੋਕ ਵੜਗੇ ਸੀ ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ ਆਇਡੈਂਟੀਫਾਈ ਕਰ ਲਏ ਸੀਗੇ ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਜਿਹੜੀ ਭਾਰਤਾ ਤੋਂ ਅੰਜਾਮ ਦਿੱਤਾ 6 ਤਰੀਕ ਵਾਲੀ ਨੂੰ ਉਸ ਤੋਂ ਉਥੇ ਜਿੱਥੇ ਦੇ ਸਾਟ ਲੱਗੀ ਜਿਹੜੀ ਗੋਲੀ ਚੱਲੀ ਉਸ ਨਾਲ ਇੰਜਰਡ ਹੋਇਆ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁਪਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜੀ ਜੁਰਤ ਕਰਦਾ ਇੱਥੇ ਆ ਕੇ ਉਹਨੂੰ ਜਲਦੀ ਟਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਚ ਲੁਕਿਆ ਹੋਵੇ ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਬੇਸਿਕਲੀ 7 ਤਰੀਕ ਨੂੰ ਰਣਜੀਤ ਐਵੇਨਿਊ ਦੇ ਵਿੱਚ ਡਕੈਤੀ ਦੀ ਮਤਲਬ ਇੰਟੈਂਸ਼ਨ ਨਾਲ 5-6 ਲੋਕ ਵੜਗੇ ਸੀ ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ ਆਇਡੈਂਟੀਫਾਈ ਕਰ ਲਏ ਸੀਗੇ ਉਸ ਤੋਂ ਬਾਅਦ ਹੁਸ਼ਿਆਰਪੁਰ ਹਮਾ ਚਲਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ 'ਚ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ ਉਹਦੇ 'ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ ਜੋ ਕਿ ਮਹੱਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ ਹੈ ਉਮਰੇ ਦੀ ਕਰੀਬ 26 ਸਾਲ ਹੈ ਪਲੱਸ 2 ਪੜ੍ਹਿਆ ਲੇਬਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਪਹਿਲਾਂ ਵੀ ਨੌ ਮਕਦਮੇ ਦਰਜ ਨੇ ਵਕਫਾ ਖੇਰੀਏ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਹੈ ਤਰਨਤਾਰਨ ਚ ਹੈ ਔਰ ਐਸਓਸੀ ਅੰਮ੍ਰਿਤਸਰ ਦੇ ਵਿੱਚ ਵੀ ਇਹਦੇ ਤੇ ਮਕਦਮੇ ਦਰਜ ਹੈ ਬੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ ਦੂਜੇ ਜਿਹੜੇ ਦੇ ਦੋ ਸਾਥੀ ਹੈ ਮਨਦੀਪ ਦੇ ਖਿਲਾਫ ਇੱਕ ਪਰਚਾ ਹੈ ਤੇ ਜਤਿੰਦਰ ਸਿੰਮੂ ਦੇ ਖਿਲਾਫ ਅੱਠ ਪਰਚੇ ਨੇ ਆਲਰੇਡੀ ਤੋਂ ਇਹ ਕ੍ਰਿਮੀਨਲ ਪ੍ਰਵ੍ਰਤੀ ਦੇ ਸਾਰੇ ਬੰਦੇ ਹੈ ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਜਿਹੜੀ ਭਾਰਤਾ ਤੋਂ ਅੰਜਾਮ ਦਿੱਤਾ ਸੀ 7 ਤਰੀਕ ਵਾਲੀ ਨੂੰ ਤੇ ਇਹ ਜਿਹੜਾ ਵਿਕਰਮ ਹੈ ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਆ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ ਤਾਂ ਪੁਲਿਸ ਪਾਰਟੀ ਨੂੰ ਲੈ ਕੇ ਆਈ ਸੀ ਇੱਥੇ ਇਹਨੂੰ ਦੱਸਿਆ ਵੀ ਇੱਥੇ ਮਿਲਣ ਬੋਲਣ ਦਾ ਟਾਈਮ ਅਗੇ ਫਿਕਸ ਕਰਦੇ ਆ ਉੱਥੇ ਜਦੋਂ ਆਇਆ ਇਹ ਤੇ ਨੇ ਇੱਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾਡਾ ਐਸਆਈ ਆਈਓ ਸੀਗਾ ਉਹਦਾ ਸਰਵਿਸ ਵੈਪਨ ਜਿਹੜਾ ਖੋਲਿਆ ਉਸ ਗੁੱਥਮ ਗੁੱਤੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਇੱਧਰ ਸੜਕਦਰ ਵੱਲ ਲੱਗੀ ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਉਹਨੇ ਵੀ ਖੋਇਆ ਕਿਉਂਕਿ ਉਹ ਜਿਹੜੀ ਕਾਰਡ ਹੁੰਦੀ ਹੈ ਸਰਕਾਰੀ ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਵਾਲਵਰ ਜਿਹੜਾ ਵੀ ਪੁਲਿਸ ਆਫਸਰ ਕੋ ਹੋਵੇ ਉਹਦੇ ਕਰਕੇ ਉਹ ਬਚਾਅ ਹੋ ਗਿਆ ਪੂਰਾ ਸਟ੍ਰੈਚਿੰਗ ਨਹੀਂ ਹੋਈ ਤਾਂ ਉਸ ਗੁੱਥਮ ਗੁੱਤੀ 'ਚ ਇਹਦੇ ਸੱਟ ਜਿਹੜੀ ਗੋਲੀ ਚੱਲੀ ਜਿਸ ਨਾਲ ਇਹ ਇੰਜਰਡ ਹੋਇਆ ਇਹਨੂੰ ਹਸਪੀਟਲ ਲੈ ਕੇ ਗਏ ਸੀ ਰਾਤ ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਨਾਲ ਦੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਸਾਰੇ ਆਈਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਸਾਡੀ ਪੂਰੀ ਕਾਰਵਾਈ ਚੱਲ ਰਹੀ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜਿਹੀ ਜ਼ੁਰਤ ਕਰਦਾ ਇੱਥੇ ਆ ਕੇ ਉਹਨੂੰ ਜਲਦੀ ਟ੍ਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਚ ਲੁਕਿਆ ਹੋਵੇ ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਇੰਨਾ ਕੱਲ ਵੀ ਤੁਹਾਡਾ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟਿਕੁਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਤਨਾ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਆ 'ਚ ਟੱਲ ਗਈਆਂ ਅਚਾ ਸਰ ਇਹ ਪੈਸੇ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ ਦੇਖੋ ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ ਕਦੇ ਚੰਡੀਗੜ੍ਹ ਚਲੇ ਗਏ ਮੁਹਾਲੀ ਚਲੇ ਗਏ ਅਲੱਗ-ਅਲੱਗ ਏਰੀਆ 'ਚ ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀਆਂ ਨਹੀਂ ਅਸੀਂ ਇਹਨਾਂ ਦੇ ਪਿੱਛਾ ਕਰਦੇ ਰਹੇ ਆ ਔਰ ਅਲਟੀਮੇਟਲੀ ਇਹ ਹੁਸ਼ਿਆਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ ਯਾਰ ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ ਜਿਸ ਲੈਵਲ ਦੀ ਇਹਨਾਂ ਦੀ ਹਾਈਡ ਆਊਟ ਮਹਾਲੀ ਵੀ ਸੀ ਹੁਸ਼ਿਆਰਪੁਰ ਵੀ ਸੀ ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਕੋਈ ਮੈਂ ਸਮਝਦਾ ਵੀ ਇਹ ਬੰਦੇ ਖਿਆਤ ਜਿਹਨੂੰ ਕਹਿੰਦੇ ਨੇ ਅਪਰਾਧੀ ਨੇ ਮਤਲਬ ਨਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ ਜਿਹੜਾ ਬੰਦਾ ਇੰਨੇ ਮੁਕਦਮੇ ਜਿੱਤੇ ਅਟੈਂਪਟ ਟੂ ਮਰਡਰ ਟਕਾਤੀ ਹੋਰ ਆਰਮਜ਼ ਐਂਡ ਡੀਪੀਐਸਐ ਸੋ ਹਰ ਤਰ੍ਹਾਂ ਦਾ ਮਕਦਮਾ ਇਹਨਾਂ ਤੇ ਦਰਜ ਹੈ ਮੁਹੱਲੀ ਵਗੈਰਾ ਜਾ ਕੇ ਹੋਟਲਾਂ ਚ ਰਹਿੰਦੇ ਸੀ ਕੋਈ ਟ੍ਰਾਈ ਸਿਟੀ ਚ ਇਹਨਾਂ ਨੂੰ ਲੱਗਦਾ ਕਿ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਜਿਹੜੀਆਂ ਦੋ ਬਰਾਮਦ ਹੋਈਆਂ ਉਹ ਕਿਤੇ ਕਿਤੇ ਕਿਦਵੇਂ ਖਰੀਦੀਆਂ ਕਿਹੜੇ ਪੈਸੇ ਨਾਲ ਖਰੀਦੀਆਂ ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਸਰ ਅਮਰ ਸਾਹਿਬ ਦੇ ਵਿੱਚ ਕਾਫੀ ਖਾਲੀ ਜਗ੍ਹਾ ਨੇ ਰੰਜੀਦਾ ਵੀ ਉਹ ਕੀ ਇਹਨਾਂ ਨੇ ਪਹਿਲਾਂ ਉਹਨੂੰ ਦੇਖਦੇ ਹੋਏ ਕਿ ਕੋਈ ਵਿਪਨ ਦੱਬੇ ਹੁਣ ਕੋਈ ਵਿਪਨ ਵਾਲੀ ਗੱਲ ਨਹੀਂ ਸੀ ਜੀ ਇੱਥੇ ਤਾਂ ਅਸੀਂ ਬੰਦਾ ਫੜਨਾ ਸੀ ਇਹਨਾਂ ਨਾਲ ਦਾ ਉਹ ਜਲਦੀ ਅਸੀਂ ਅਰੈਸਟ ਕਰਾਂ ਇਹ ਜਿਹੜਾ ਕਿੰਨੇ ਦੀ ਲੁੱਟ ਹੋਈ ਸੀ ਲੱਖਾਂ ਦੇ ਦੇਖੋ ਉਹਨਾਂ ਨੇ ਤਾਂ ਲਿਖਾਇਆ ਸੀਗਾ ਵੀ ਸਾਡੇ ਸ਼ਾਇਦ 50 ਹਜ਼ਾਰ ਤੋਂ 2 ਰਿੰਗ ਚਲੀਆਂ ਪਰ ਇਹ ਅਜੇ ਵੈਰੀਫਾਈ ਨਹੀਂ ਹੋ ਰਿਹਾ ਇਹਨਾਂ ਦੀ ਇਨਕੁਇਰੀਸ਼ਨ ਬਿਕੋਜ਼ ਇਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਨਹੀਂ ਲਈ ਗਏ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰਾਂਗੇ ਕਿਉਂਕਿ ਜਿਹੜੇ ਮੁਲਜ਼ਮ ਹੈ ਨਾ ਜੀ ਇਹ ਚ ਪਾਉਂਦੇ ਹੁੰਦੇ ਗੱਲ ਨੂੰ ਵੀ ਸਾਡੇ ਤੋਂ ਰਿਕਵਰੀ ਨਾ ਹੋ ਜਾਏ ਇਹ ਸਰ ਜੀਤੇ ਨੂੰ ਵੀ ਏਰੀ ਜ਼ਿਆਦਾ ਕੰਮ ਕਰਦੇ ਇਹ ਇਹਨਾਂ ਨੂੰ ਉਹੀ ਅਸੀਂ ਕੱਢ ਰਹੇ ਹਾਂ ਉਹਦੇ ਵਿੱਚ ਬੈਕਗ੍ਰਾਉਂਡ ਦੇ ਵਿੱਚ ਕਾਫੀ ਸਾਡੇ ਕੋਲ ਲੀਡਸ ਆਈਆਂ ਹੈ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਕਿਵੇਂ ਦੱਸ ਪਾਈ ਇਸ ਗੱਲ ਉਹ ਇੱਕ ਬੰਦਾ ਸਾਡੇ ਕੋਲ ਜਿਹੜਾ ਉਹਦੀ ਇਨਫੋਰਮੇਸ਼ਨ ਆ ਰਹੀ ਹੈ ਉੱਤੇ ਅਸੀਂ ਕੰਮ ਕਰ ਸਰ ਇਹ ਪਰਿਵਾਰ ਨੂੰ ਬੰਦਕ ਬਣਾਇਆ ਗਿਆ ਸੀਗਾ ਜੀ ਨਹੀਂ ਨਹੀਂ ਕੁਝ ਨਹੀਂ ਹੋਇਆ ਸੀਗੀ ਚੋਰੀ ਕੀਤੀ ਹੈ ਲੋਕਾਂ ਨੇ ਮਤਲਬ ਗਏ ਸੀ ਅੰਦਰ ਆਪਣੇ ਖਾਕੀ ਪੱਗ ਬੰਨੀ ਹੋਈ ਸੀ ਇੱਕ ਬੰਦੇ ਨੇ ਕਿਉਂਕਿ ਪੁਰਾਣੇ ਕਰੂਣੇ ਉਹਨੇ ਦੇਖਿਆ ਵੀ ਇਹ ਸ਼ੌਕਰੀ ਵੀ ਤੁਹਾਡੇ ਕੋਲ ਹਵਾ ਉਹਨਾਂ ਨੂੰ ਜਾ ਕੇ ਇਹੀ ਗੱਲ ਕਹੀ ਗਈ ਸੀ ਵੀ ਤੁਹਾਡੇ ਕੋਲ ਹਵਾਲਾ ਹੁੰਦਾ ਉਹਰ ਹੁੰਦਾ ਉਹ ਨੀਰ ਨੂੰ ਨੌਕਰ ਨੇ ਥੋੜਾ ਬਹੁਤ ਰੌਲਾ ਪਾਤਾ ਤੇ ਭੱਜ ਗਏ ਸਰ ਇਹ ਵੀ ਕਿਹਾ ਗਿਆ ਜੀ ਹਾਂ ਜੀ ਕਿ ਅੱਜ ਵੀ ਇਹ ਪੁਲਿਸ ਤੋਂ ਉਹ ਕਰਾਂਗੇ ਬਲ ਪੁਲਿਸ ਦਾ ਨਾਮ ਯੂਜ਼ ਕੀਤਾ ਗਿਆ ਜੀ ਇਹਨਾਂ ਨੂੰ ਯਾਰ ਉਹ ਤਾਂ ਡੈਫੀਨਿਟਲੀ ਦੇਖੋ ਜਦੋਂ ਖਾਕੀ ਪੱਗ ਬਨਣ ਦਾ ਮਤਲਬ ਹੀ ਇਹ ਸੀ ਇਹ ਦੇ ਅਪੀਅਰਡ ਐਸ ਐਨਫੋਰਸਮੈਂਟ ਏਜੰਸੀ ਦਾ ਬੰਦੇ ਬਣ ਕੇ ਤੇ ਹਵਾਲੇ ਦੀ ਗੱਲ ਲੱਭਦੇ ਰੌਲਾ ਫਰਾਲੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਭੱਜ ਗਏ ਨਹੀਂ ਇਹ ਪੰਜਾਬ ਪੁਲਿਸ ਦਾ ਨਾਮ ਯੂਜ਼ ਕੀਤਾ ਸੀ ਇਹਨਾਂ ਨੇ ਵੀ ਹੋਰ ਉਪਾ ਮੈਂ ਮਤਲਬ ਬੇਸਿਕਲੀ ਉਹਨਾਂ ਨੂੰ ਇਹੀ ਸ਼ੋਅ ਕਰ ਰਹੇ ਸੀ ਕਿ ਅਸੀਂ ਸਰਕਾਰੀ ਏਜੰਸੀ ਆ ਮਤਲਬ ਫਿਲਮ ਦਾ ਸੀਨ ਬਣਾਇਆ ਗਿਆ ਜੀ ਤਾਂ ਫਿਲਮਾਂ ਚ ਅਜਿਹਾ ਹੁੰਦਾ ਤਕਰੀਬਨ ਦੀ ਹੱਦ ਤਾਨੂੰ ਪਤਾ ਹੀ ਹੈ ਜੀ ਜਿਹੜੇ ਇਹ ਪੁਰਾਣੇ ਕ੍ਰਿਮਨਲ ਨੇ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਨੇ ਬਟ ਇਹ ਵੀ ਉਹਨਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਬੜੀ ਮਸਤੈਦ ਆ ਤੇ ਅਸੀਂ ਜਲਦੀ ਟ੍ਰੇਲ ਚੁੱਕ ਲੈਨੇ ਆ ਤੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਵਿਦਨ 24 ਆਵਰਜ਼ ਇਹ ਕੇਸ ਅਸੀਂ ਸੋਲਵ ਕਰ ਲਿਆ ਸੀ ਅਰੈਸਟ ਚਾਹੀਏ ਲੇਟ ਹੋਈ ਇਹ ਫਿਰ ਇਹਦੀ ਤੇ ਬੜੀ ਮੰਡੀ ਕਾਮਯਾਬੀ ਉਹਨਾਂ ਨੇ ਅੰਦਰ ਜਾ ਕੇ ਪੂਰਾ ਡਰਾਮਾ ਕ੍ਰੀਏਟ ਕੀਤਾ ਕਿ ਅਸੀਂ ਇਸ ਤਰ੍ਹਾਂ ਹਾਂ ਦੇਖੋ ਇਹ ਆਮ ਕੇਸਾਂ ਦੇ ਵਿੱਚ ਮੋਡਸ ਪਰੈਂਡੀ ਕਈ ਵਾਰੀ ਕ੍ਰਿਮੀਨਲਸ ਯੂਜ਼ ਕਰਦੇ ਆ ਕਿ ਪੁਲਿਸ ਵਾਲੇ ਬਣ ਕੇ ਚਲੇ ਜਾਓ ਔਰ ਅਗਲਾ ਥੋੜਾ ਬੈਕ ਫੁੱਟ ਤੇ ਹੋ ਜਾਂਦਾ ਜੇ ਅਗਲੇ ਕੋ ਹੁੰਦੀ ਹੈ ਅਗਲਾ ਕਹਿੰਦਾ ਮੈਂ ਦਿਖਾ ਦੇਣਾ ਜੀ ਮੇਰੇ ਕੋ ਤਾਂ ਇੰਨੇ ਪੈਸੇ ਪਸਾਨੇ ਨੇ ਲਿਆ ਕੇ ਦਿੱਤੇ ਸੋ ਆਮ ਇਹ ਅਜੰਤਾ ਮੋਡਸ ਪਰੈਂਡੀ ਬਟ ਇਹਨਾਂ ਦੇ ਖਿਲਾਫ ਸੋਨੂ ਜਿਹੜਾ ਹੈ ਕਿ ਨਾਲ ਉਹਦੇ 8 ਇੱਕ ਦੇ ਖਿਲਾਫ ਆ ਦੂਸਰਾ 9 ਦੇ 9 ਇਹਦੇ ਖਿਲਾਫ ਹੈ ਜੀ ਇਹ 8 ਦੂਸਰਾ ਇਹਦੇ ਨਾਲ ਸਾਥੀ ਆ ਤਾਂ ਇਹ ਵੀਰ ਕਾਫੀ ਬੇ ਦੂਜੇ ਚਿਲਿਆਂ ਦੇ ਵਿੱਚ ਵੀ ਵਾਂਟਡ ਹੋਣਗੇ ਸਾਰੇ ਇਹ ਉਹ ਦੇਖ ਰਹੇ ਜੀ ਸਾਰਿਆਂ ਨਾਲ ਸ਼ੇਅਰ ਕਰਾਂਗੇ ਅਸੀਂ ਸਿਟੀ ਤਰਨਤਾਰਨ ਹੈ ਜੰਡਿਆਲਾ ਸਦਰ ਤਰਨਤਾਰਨ ਖਿਲਚੀਆਂ ਕਾਫੀ ਕੇਸਾਂ ਦੇ ਵਿੱਚ ਇਹ ਪਹਿਲਾਂ ਬੰਦੇ ਇਨਵੋਲਡ ਰਹੇ ਥੈਂਕ ਯੂ ਜੀ